ਮੇਰੇ ਹਿਸਾਬ ਨਾਲ ਸਾਰੇ ਨਵੇਂ ਹੀ ਆ ਆਪਣੇ, ਹਨਾ?
ਨਵੇਂ ਨਵੇਂ ਆ ਜੀ। ਇਹ 18 ਮਾਡਲ ਹੈ ਜੀ, ਇਹ ਵੀ 5 ਲੱਖ ਤੇ 70,000 ਦਾ ਜੀ। ਬਿਲਕੁਲ ਇਹਦੇ 70 80 ਪੈਸੇ ਟਾਇਰ ਹੈ ਜੀ।
570 ਦੇ ਦੇ। ਬਾਕੀ ਲੋਨ ਦੀ ਸੁਵਿਧਾ ਤੁਸੀਂ ਕਿਹਾ ਵੀ ਹੋ ਜਾਊਗਾ।
ਹਾਂ, ਲੋਨ ਦੀ ਸੁਵਿਧਾ ਹੋ ਜੂਗੀ, ਲੋਨ ਜਿਹੜੀ ਮਰਜ਼ੀ ਟਰੈਕਟਰ ਤੇ ਕਰਾ ਲਓ ਜੀ।
ਠੀਕ ਹੈ ਜੀ।
ਜਿੰਨਾ ਲੋਨ ਹੁੰਦਾ ਵੱਧ ਤੋਂ ਵੱਧ ਕਰਾ ਦਿਆਂਗੇ ਡਾਊਨ ਪੇਮੈਂਟ ਦੇ ਕੇ। ਅਗਲਾ ਫਾਈਲ ਓਕੇ ਕਰਾ ਕੇ ਅਸੀਂ ਟਰੈਕਟਰ ਵੀ ਦੇ ਦਿੰਦੇ ਹਾਂ, ਇਹ ਨਹੀਂ ਗੱਲ।
ਠੀਕ ਹੈ।
ਤੇ ਕਈ ਬੰਦੇ ਹੁੰਦੇ ਟਰੈਕਟਰ ਨਹੀਂ ਦਿੰਦੇ, ਅਸੀਂ ਤਾਂ ਲੋਨ ਪੇਮੈਂਟ ਕਰਾ ਕੇ ਨਾ ਤੇ ਟਰੈਕਟਰ ਵੀ ਦੇ ਦਿੰਦੇ ਆ ਬੰਦਿਆਂ ਨੂੰ।
ਹਾਂਜੀ, ਠੀਕ ਹੈ ਜੀ।
ਅੱਗੇ ਆ ਗਿਆ ਜੀ 35 ਵਾਲਾ ਸੋਨਾਲੀਕਾ।
35 ਦਾ ਸੋਨਾਲੀਕਾ।
35 ਵਾਲਾ ਸੋਨਾਲੀਕਾ 2021 ਮਾਡਲ ਹੈ ਜੀ।
ਠੀਕ ਹੈ ਜੀ।
2021 ਮਾਡਲ ਹੈ, ਨਵਾਂ ਨੁੱਕ ਟਰੈਕਟਰ ਹੈ ਜੀ, ਨਾਲ ਦੇ ਟਾਇਰ ਟੂਰ ਸਾਰਾ ਕੁਝ ਵਧੀਆ, ਇੱਕ ਨੰਬਰ ਟਰੈਕਟਰ, ਫੁੱਲ ਟੌਪ ਵਾਲਾ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਵਾਲਾ, ਰਿਵਰਸ ਪੀਟੀਓ, ਤੇਲ ਬ੍ਰੇਕਾਂ ਵਾਲਾ।
ਇਹ ਆਪਣੇ ਬਹੁਤ ਡਿਮਾਂਡ ਰਹਿੰਦੀ ਇਹਦੀ ਵੀ ਟਰਾਲੀ ਟਰੂਲੀ ਤੇ ਵਾਸਤੇ ਨਾ।
ਬਹੁਤ ਡਿਮਾਂਡ ਆ ਜੀ। ਹਾਂ, ਕਿਰਾਏ ਭਾੜੇ ਵਾਲੇ ਮੁੰਡੇ ਲੈਂਦੇ ਆ, ਪਰ ਟਰੈਕਟਰ ਦੀ ਕੰਡੀਸ਼ਨ ਵੇਖ ਲੈ ਤੂੰ, ਰਿਮਾਂ ਰੁਮਾਂ ਦੀ ਵੀ ਵੇਖ ਖੋਸੇ, ਕਿਰਾਏ ਤੇ ਚੱਲਿਆ ਨਹੀਂ ਇਹ ਟਰੈਕਟਰ।
ਦੇਖੋ ਵੀ ਕਿਆ ਬਾਤ ਹੈ ਜੀ,
ਹੁੱਕ ਹੱਕ ਦਿਖਾ ਦੇ ਮਗਰ ਸਾਰੀ ਬੰਦਿਆਂ ਨੂੰ। ਇੱਕ ਨੰਬਰ ਟਰੈਕਟਰ ਹੈ, ਬਿਲਕੁਲ ਜ਼ਿੰਮੇਵਾਰੀ ਵਾਲੀ ਗਰੰਟੀ ਵਾਲੀ ਚੀਜ਼ ਹੈ ਜੀ। 21 ਦੇ ਵੀ 8ਵੇਂ 9ਵੇਂ ਮਹੀਨੇ ਦਾ ਟਰੈਕਟਰ ਹੈ ਜੀ ਇਹ।
ਕਿਆ ਬਾਤ ਹੈ ਬਈ, ਜਮਾ ਨਵਾਂ।
ਹਾਂ, ਜਮਾਂ ਨਵਾਂ ਨੁੱਕ ਟਰੈਕਟਰ ਹੈ ਜੀ ਬਿਲਕੁਲ।
ਤੇ ਕੀ ਡਿਮਾਂਡ ਆ ਸਰ ਇਹਦੀ?
ਇਹ ਲੈਣ ਦੇਣ ਵਾਲਾ ਰੇਟ ਹੀ ਹੈ ਖੋਸਾ ਜੀ 4 ਲੱਖ ਤੇ 65,000 ਦਾ।
4,65,000 ਦੇ,
ਹਾਂਜੀ, ਅੱਗੇ ਆ ਗਿਆ ਜੀ ਸੋਨਾਲੀਕਾ 750 15 ਮਾਡਲ।
15 ਮਾਡਲ ਦੀ।
15 ਮਾਡਲ ਹੈ ਜੀ ਇਹ, 16 ਦੇ ਟਾਇਰਾਂ ਦੇ ਹੈ।
ਠੀਕ ਹੈ ਜੀ।
ਇੱਕ ਨੰਬਰ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ, ਪੂਰਾ ਜੈਨੂਅਨ ਟਰੈਕਟਰ ਹੈ ਸਾਰਾ।
ਟਾਇਰ ਵੀ ਨਾਲ ਦੇ ਨੇ ਇਹਦੇ।
ਅੱਛਾ, 16 ਦੇ ਵਿੱਚ ਵੀ ਇਹਦੇ ਟਾਇਰ 16 ਦੇ ਟਾਇਰਾਂ ਚ ਆ ਮਤਲਬ ਆ ਗਿਆ ਸੀਗੇ।
16 ਹਾਂ, 15 ਚ ਆਏ ਆ, 16 ਹਰਿਆਣੇ 'ਚ ਜ਼ਿਆਦੇ ਆਏ ਆ ਜੀ।
ਅੱਛਾ, ਹਰਿਆਣੇ 'ਚ ਜ਼ਿਆਦਾ ਆਏ।
ਹਰਿਆਣੇ ਚ ਆਏ ਆ।
HDM ਹੈ ਜੀ, ਇੱਧਰ ਆ ਕੇ ਵਿਖਾ ਦੇ ਗਾਹਕਾਂ ਨੂੰ ਜਮਾਂ ਤੋਰੇ ਵਾਲਾ।
ਆਪਣੇ ਤੇ ਜਿਵੇਂ ਹੁਣ ਆਏ ਸੀ ਮੈਨੂੰ ਲੱਗਦਾ।
ਨਾਲ ਦੇ ਆ ਟਾਇਰ ਵੀ ਹਜੇ ਦੇ।
ਸਾਹ ਕੋ ਨਾਲ ਦਾ ਜੀ ਇਹਦੇ ਆ ਖੋਸਾ ਜੀ, ਇਹਦੇ ਆਪਣੇ HDM ਹੈ ਇਹ, ਜ਼ਿਆਦੇ ਤੋਰੇ ਵਾਲਾ ਟਰੈਕਟਰ।
ਹੈਵੀ ਡਿਊਟੀ ਮਾਲੀ।
ਹਾਂਜੀ, ਪੂਰਾ ਚੰਗਾ ਟਰੈਕਟਰ ਹੈ ਜੀ, ਫਸਟ ਕੁਆਲਿਟੀ ਦਾ ਟਰੈਕਟਰ ਹੈ। ਇਹ ਆਪਾਂ ਟਰੈਕਟਰ ਦੇ ਦਿਆਂਗੇ ਖੋਸਾ ਜੀ 4 ਲੱਖ ਤੇ 35,000 ਦਾ।
ਠੀਕ ਹੈ ਜੀ।
ਹਾਂਜੀ, ਆਰਸਨ 605 24 ਮਾਡਲ ਹੈ ਜੀ ਇਹ।
605 ਜੀ। ਠੀਕ ਹੈ ਜੀ।
24 ਮਾਡਲ ਹੈ, ਸਿਰਫ 200 ਘੰਟਾ ਚੱਲਿਆ, ਜਲੰਧਰ ਨੰਬਰ ਹੈ PB 8।
PB 8 number ਵੇਖੋ ਜੀ,
ਬਿਲਕੁਲ ਨਵਾਂ ਟਰੈਕਟਰ, ਹਜੇ ਟਾਇਰਾਂ ਤੇ ਉਵੇਂ ਆ ਵੇਖ ਲਓ, ਸੀਟ ਖੜਾ ਹੈ ਜੀ।
ਸੀਟ ਖੜਾ, ਸਹੀ ਗੱਲ ਹੈ।
ਹਾਂ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਤਾਂ ਬਿਲਕੁਲ ਟੌਪ ਵਾਲਾ ਮਾਡਲ ਹੈ, ਚੇਂਜਰ ਵਾਲਾ। ਇਹ ਵੀ ਖੋਸੇ ਇਧਰੋਂ ਵਿਖਾ ਦੀ, ਚੇਂਜਰ ਵਾਲਾ ਜੀ, ਇੱਕੋ ਟੌਪ ਵਾਲਾ ਮਾਡਲ।
ਦੇਖੋ ਵੀ ਟੌਪ ਦਾ ਮਾਡਲ ਆ ਤੇ ਜਮਾ ਨਵਾਂ ਹੀ ਆ ਬਈ 24 ਦੇ ਵਿੱਚ।
ਜਮਾਂ ਨਵਾਂ ਟਰੈਕਟਰ ਹੈ ਜੀ, ਬਿਲਕੁਲ ਨਵਾਂ ਜੈਨੂਅਨ ਟਰੈਕਟਰ ਹੈ ਜੀ, ਕਿਤੇ ਰੰਗ ਪੇਂਟ ਦੀ ਜ਼ਿੰਮੇਵਾਰੀ ਫੁੱਲ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ।
ਇਹ ਚੱਲਿਆ ਵੀ ਥੋੜਾ ਹੀ ਹੈ।
ਚੱਲਿਆ 200 ਘੰਟਾ ਹੀ ਹੈ ਜੀ ਇਹ।
200 ਘੰਟਾ ਸਿਰਫ ਚੱਲਿਆ ਬਾਈ।
ਹਾਂ, ਪਿੱਛੋਂ ਵੀ ਵਿਖਾਇਆ ਹੁੱਕਾ ਵਗੈਰਾ ਵੀ ਬੰਦੇ ਨੂੰ।
ਤੇ ਇਹ ਤਾਂ ਬਈ ਜੇ ਇਸ ਨਾਲ ਇਹ ਤਾਂ ਬਈ ਜਿਸ ਹਿਸਾਬ ਨਾਲ ਏਜੰਸੀ ਵਾਲਾ ਹਿਸਾਬ ਹੀ ਬਣਾਤਾ ਜਮਾ ਬਾਈ ਨੇ।
ਜਮਾਂ ਨਵਾਂ ਜੀ, ਹਜੇ ਤਾਂ ਪੰਨੇ ਵੀ ਉਵੇਂ ਪਏ ਆ ਤੁਹਾਡੇ ਸਾਹਮਣੇ ਦੇਖੀ ਜਾਂਦੇ ਆ।
ਪੰਨੇ ਵੇਖੋ, ਦੇਖੋ ਮਗਰੋਂ ਕੋਈ ਮਤਲਬ ਹੁੱਕ ਵੀ ਨਹੀਂ ਕਸੀ
ਨਾ ਨਾ, ਜਮਾਂ ਜੈਨੂਅਨ ਆ ਯਾਰ, ਉਵੇਂ ਟਰੈਕਟਰ ਪਾਇਆ ਹੀ ਨਹੀਂ ਮਗਰ ਕੁਛ ਹੁੱਕ ਦੇ।
ਕੋਈ ਆ ਵੇਖੋ। ਸਹੀ ਗੱਲ ਹੈ ਜੀ।
ਹਾਂ
ਇਹ ਤਾਂ ਜਿਵੇਂ ਦੇਖ ਕੇ ਕੋਈ 4x4 ਲੈ ਕੇ ਨਾ ਸ਼ੌਂਕੀ, ਉਹ ਗੱਲ ਹੈ।
ਹਾਂ, ਬਹੁਤ ਬੰਦੇ ਅੱਡੋ ਅੱਡੀ ਆ, ਦਿਮਾਗ ਹੀ ਹੈ ਜੀ ਆਪਦਾ ਖੋਸਾ ਸਾਹਿਬ।
ਸਹੀ ਗੱਲ। ਕੀ ਡਿਮਾਂਡ ਆ ਸਰ ਇਹਦੀ?
ਇਹਦੀ ਡਿਮਾਂਡ ਸਿਰਫ ਖੋਸਾ ਸਾਹਿਬ ਹੈਗੀ ਹੈ ਜੀ 7 ਲੱਖ ਤੇ 75,000।
7 ਲੱਖ 75।
ਚੇਂਜਰ ਵਾਲਾ ਜੀ ਉਵੇਂ ਇਹ ਚੇਂਜਰ 'ਚ ਬਹੁਤ ਘੱਟ ਹੈ ਤੇ ਲਾਸਟ ਵਾਲਾ ਪੀਸ ਸੀ, ਇਹ ਤੋਂ ਬਾਅਦ ਇਹ ਦੂਜੇ ਆ ਗਏ CRD 'ਚ।
ਹਾਂ, ਚੇਂਜਰ ਵਾਲਾ CRD ਆ ਗਈ।
ਹਾਂ, ਇਹ ਤੋਂ ਬਾਅਦ CRD ਆ ਗਿਆ ਇਹ।
ਠੀਕ ਹੈ ਜੀ।
ਲਾਸਟ ਵਾਲਾ ਪੀਸ ਹੀ ਹੈ ਇਹ 58 HP ਵਾਲਾ ਜਿਹੜਾ ਆਉਂਦਾ।
58 HP ਜੀ। ਠੀਕ ਹੈ ਜੀ।
ਹਾਂਜੀ, ਅੱਗੇ ਆ ਗਿਆ 36 ਪੀ, 2015 ਮਾਡਲ ਹੈ ਜੀ, ਸੁਪਰ ਹੈਗਾ ਜੀ ਇਹ, 3 ਸਪੀਡ ਹੈ ਜੀ, ਟੌਪ ਵਾਲਾ ਮਾਡਲ ਹੈ, ਨਾਲ ਦੇ ਟਾਇਰ ਹੈ ਮਗਰਲੇ।
ਤੇ ਉਸ ਤੋਂ ਅਗਲਾ ਆ ਗਿਆ 36 ਦੀ। ਠੀਕ ਹੈ ਜੀ। ਠੀਕ ਹੈ ਜੀ।
ਵਧੀਆ ਟਰੈਕਟਰ, ਅਗਲੇ ਟਾਇਰ ਆਪਾਂ ਹੀ ਨਵੇਂ ਪਾਏ ਆ, ਨਾਲ ਦੇ ਸੀਗੇ ਚਾਰੇ।
ਸੁਪਰ ਪਲੱਸ ਆ ਇਹ।
ਇਹ ਸੁਪਰ ਪਲੱਸ ਹੈ ਜੀ।
ਤੇ ਪੂਰਾ ਟਰੈਕਟਰ ਹੈ ਜੀ ਇਹ,
ਹਾਂਜੀ।
54 HP ਵਾਲਾ ਹੈ।
55 HP ਵਾਲਾ ਜੀ, ਸੁਪਰ ਜਮਾਂ ਵਧੀਆ ਟਰੈਕਟਰ ਹੈ, ਪੂਰਾ ਸਾਫ ਸੁਥਰਾ ਜੀ, ਇੰਜਨ ਗੇਅਰ ਦੀ ਇੱਕ ਨੰਬਰ, ਸਾਰਾ ਜੈਨੂਅਨ ਟਰੈਕਟਰ ਹੈ ਜੀ,
ਨਾਲ ਦੇ ਟਾਇਰ ਆ ਮਗਰ।
ਤੇ ਇਹ ਸਰ ਹਰਿਆਣਾ ਨੰਬਰ ਵੀ।
ਪੂਰਾ ਵਧੀਆ ਖੋਸੇ। ਹਰਿਆਣਾ ਜੀ, ਹਰਿਆਣਾ।
ਕੀ ਡਿਮਾਂਡ ਆ ਸਰ ਇਹਦੀ?
ਇਹ ਸਿਰਫ 5 ਲੱਖ ਰੁਪਏ ਦਾ ਖੋਸਾ ਜੀ।
5 ਲੱਖ ਰੁਪਏ ਦੇ ਵਿੱਚ।
ਹਾਂ, ਪੂਰਾ ਚੰਗਾ ਟਰੈਕਟਰ, ਜਿੱਥੇ ਮਰਜ਼ੀ ਜੋੜ ਲੈ ਬੰਦਾ, ਵਾਹ ਕੇ ਤਸੱਲੀ ਕਰਕੇ ਫਿਰ ਲੈ ਜੀ ਭਾਵੇਂ, ਆਪਣੀ ਫਿਰ ਵੀ ਜ਼ਿੰਮੇਵਾਰੀ ਪੂਰੀ ਇਹ ਯਾਰ, ਫੁੱਲ ਜ਼ਿੰਮੇਵਾਰੀ ਆਪਣੀ।
ਸਹੀ ਗੱਲ ਹੈ, ਵਾਹ ਕੇ ਵੇਖੇ।
ਟਰੈਕਟਰ ਆਪਾਂ ਉਦਾਂ ਨੇ ਖਰੀਦਣੀ, ਫਸਟ ਪਾਲਟੀ ਦਾ ਟਰੈਕਟਰ ਇਹ ਵੀ ਜ਼ਿਮੀਂਦਾਰਾਂ।
ਠੀਕ ਹੈ, ਫਸਟ ਆਉਂਦਾ ਜੀ। ਠੀਕ ਹੈ ਜੀ।
ਹਾਂਜੀ, ਅੱਗੇ ਹੈਗਾ ਜੀ ਫੇਰ ਇਹ 3630 2012 ਮਾਡਲ, 11 ਦੇ ਮਾਰ ਕੇ ਤੇ ਕਾਪੀ 12 ਦੀ ਹੈ।
2012। ਠੀਕ ਹੈ ਜੀ।
ਇਹ ਪਲੱਸ ਵਾਲੇ ਟਰੈਕਟਰ ਮਿਲਦੇ ਘੱਟ ਸੀ, ਬਿਨਾਂ ਟਰਬੋ ਤੋਂ ਪਲੱਸ ਵਾਲਾ ਹੈ।
ਬਿਨਾਂ ਟਰਬੋ ਪਲੱਸ ਵਾਲਾ ਜੀ।
ਹਾਂ, ਜਿਹੜਾ ਪਲੱਸ ਵਾਲੇ ਲਾਸਟ ਪੀਸ ਸੀ 12 ਤੱਕ ਹੀ ਆਏ ਸੀਗੇ, ਉਹੀ ਹੈ ਜੀ ਇਹ।
ਠੀਕ ਹੈ ਜੀ।
ਚਾਰੇ ਟਾਇਰ MRF ਦੇ ਨਵੇਂ ਆ ਜੀ, ਨਵਾਂ MRF ਵੀ ਉੱਤੇ ਟਾਇਰਾਂ ਦੇ ਲਿਖਿਆ ਹੋਇਆ, ਵੇਖ ਲਓ ਤੁਸੀਂ।
ਆ ਦੇਖੋ ਜੀ, MRF ਉਵੇਂ ਪਿਆ ਤੇ ਮਗਰ ਵੀ ਉਵੇਂ ਹੀ ਹੈ ਜੀ।
ਹਾਂ, ਬਿਲਕੁਲ ਫੁੱਲ ਟੌਪ ਵਾਲਾ ਮਾਡਲ ਆ, ਡਬਲ ਡਿਸਟ੍ਰੀਬਿਊਟਰ ਵਾਲਾ, 3 ਸਪੀਡ ਵਾਲਾ, ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਹਾਂ, ਸਿਰਫ 4,85,000 ਰੁਪਏ ਦਾ ਜੀ। 12 ਮਾਡਲ ਆ, ਚਾਰੇ ਟਾਇਰ MRF ਦੇ ਨਵੇਂ।
4,85,000 ਰੁਪਏ ਦਾ ਬਈ।
ਹੁਣ ਤੁਸੀਂ ਆਪ ਹਿਸਾਬ ਲਾ ਲਓ ਖੁੱਸਾ ਸਾਹਿਬ, ਤੇ ਘੱਟੋ ਘੱਟ ਵੀ 75,000 70,000 ਦੇ ਟਾਇਰ ਹੀ ਆ।
75-80 ਹਜ਼ਾਰ ਦਾ ਟਾਇਰ ਹੀ ਹੈ, ਸਹੀ ਗੱਲ ਹੈ ਜੀ।
ਹਾਂ, ਬਿਲਕੁਲ ਟਰੈਕਟਰ ਵੀ ਇੱਕ ਨੰਬਰ ਹੈ, ਟਰੈਕਟਰ 'ਚ ਵੀ ਕੋਈ ਲਾਂਭਾ ਹੋਵੇ ਜ਼ਿੰਮੇਵਾਰੀ ਹੈ ਯਾਰ।
ਮਗਰ ਰਹਿ ਵੀ ਗਿਆ, ਪਲੱਸ ਤਿੰਨ ਸਪੀਡਾਂ ਵੀ ਆ।
ਮੇਰੇ ਤੋਂ ਇਹ ਬੰਦਾ 6 ਮਹੀਨੇ ਦੀ ਗਾਰੰਟੀ ਲਿਖਾ ਕੇ ਲੈ ਜੇ ਉਹ ਜੀ ਟਰੈਕਟਰਾਂ ਦੀ, ਫੁੱਲ ਜ਼ਿੰਮੇਵਾਰੀ ਆਪਣੀ ਹਰ ਇੱਕ ਟਰੈਕਟਰ ਦੀ, ਕੋਈ ਉਹ ਜੀ ਗੱਲ ਨਹੀਂ ਹੁੰਦੀ, ਆਪਾਂ ਰੱਖਦੇ ਨਹੀਂ ਉਹ ਜਿਹਾ ਯਾਰ।
ਸਹੀ ਗੱਲ ਹੈ ਜੀ। ਬਾਕੀ ਵੀ ਤਿੰਨ ਸਪੀਡਾਂ ਦੇ ਵਿੱਚ ਵੀ ਰੇਟ ਵੀ ਜੈਨੂਅਨ ਸਾਰਾ ਵੀ।
ਹਾਂ, ਅੱਗੇ ਆ ਗਿਆ ਜੀ 2019 ਦੇ ਮਾਰ ਕੇ ਕਾਪੀ 20 ਦੀ, ਸਪੈਸ਼ਲ ਐਡੀਸ਼ਨ, ਸਾਰਾ ਕੋਈ ਦਾ ਵੀ ਨਾਲ ਦਾ ਟਾਇਰ ਟੱਪਾ ਜੀ, A to Z ਨਵਾਂ ਨੁੱਕ ਟਰੈਕਟਰ ਹੈ ਜੀ, ਸਾਰਾ 900 ਕਿੰਨੇ ਘੰਟੇ ਚੱਲਿਆ ਹੋਇਆ ਜੀ।
ਠੀਕ ਹੈ, ਸਪੈਸ਼ਲ ਐਡੀਸ਼ਨ। ਠੀਕ ਹੈ ਜੀ। ਕਿਆ ਬਾਤ ਹੈ ਵੀ, ਟਾਇਰ ਦੇਖੋ ਇਹਦੇ ਨਵੇਂ ਪਏ ਆ।
ਬਿਲਕੁਲ ਨਵਾਂ ਟਰੈਕਟਰ ਹੈ ਜੀ ਬਿਲਕੁਲ। ਉਹ ਤਾਂ ਖੁਸ਼ ਸਾਹਿਬ ਉਦਾਂ ਦੀ ਚੀਜ਼ ਤਾਂ ਆਪਾਂ ਲੈਂਦੇ ਨਹੀਂ ਗੇ ਯਾਰ, ਪੂਰਾ ਨਵਾਂ ਟਰੈਕਟਰ ਹੈ ਜੀ।
ਲੈਂਦੇ ਨਹੀਂ ਸਰ, ਸਹੀ ਗੱਲ ਆ। ਇਹ ਵੀ ਤਿੰਨ ਸਪੀਡਾਂ ਸਰ, ਇਹਦੇ ਪਲੱਸ ਉਹ ਲੈਫਟ ਵਾਲਾ ਵੀ ਐਕਸਟਰਾ ਚੇਂਜ ਰਹੇਗਾ ਸਪੈਸ਼ਲ ਦੇ।
ਹਾਂ, ਇਹ ਵੀ ਟੌਪ ਵਾਲਾ ਮਾਡਲ ਹੈ ਜੀ। ਹਾਂ, ਇਹ ਤਾਂ ਫਿਰ ਉਹ ਦੂਜਾ ਆ ਗਿਆ ਨਾ, ਯੂਜੀ ਗੇਅਰ 'ਚ ਆ ਗਿਆ ਜੀ, ਇਹ ਵੱਡੇ ਐਡੀਸ਼ਨ ਆ ਗਿਆ ਸਪੈਸ਼ਲ ਜੀ, ਛਤਰੀ ਛਤਰੀ ਆ ਗਈ ਜੀ ਇਹਦੀ 7,65,000 ਦੀ।
ਹਾਂ, ਯੂਜੀ ਗੇਅਰ ਚ ਐਡੀਸ਼ਨ ਆ ਗਿਆ ਸਰ। ਕੀ ਡਿਮਾਂਡ ਆ ਸਰ ਇਹਦੀ? 7,65,000 ਰੁਪਏ।
ਹਾਂਜੀ, ਅੱਗੇ ਫੇਰ 3630 2015 ਮਾਡਲ ਹੈ ਜੀ।
ਉਸ ਤੋਂ ਅਗਲਾ ਆ ਗਿਆ ਜੀ 2015 ਮਾਡਲ ਦੀ।
2015 ਮਾਡਲ ਹੈ ਜੀ, ਪੂਰਾ ਚੰਗਾ ਟਰੈਕਟਰ, ਨਾਲ ਦੇ ਟਾਇਰ ਇਹਦੇ ਆ ਜੀ, ਅਗਲੇ ਨਵੇਂ ਅਸੀਂ ਪਾਏ ਆ ਜੀ ਦੋਨਾਂ ਟਰੈਕਟਰਾਂ ਦੇ, ਅਗਲੇ ਨਾਲ ਦੇ ਸੀ, ਉਹ ਲਾਹ ਕੇ ਰੱਖੇ ਪਏ ਆਪਣੇ ਕੋਲੇ, ਥੋੜੇ ਘੱਟ ਸੀਗੇ, ਫਿਰ ਬੁਰੇ ਲੱਗਦੇ ਆ ਜੀ ਉਹ।
ਠੀਕ ਹੈ ਜੀ। ਅਗਲੇ ਨਵੇਂ। ਠੀਕ ਹੈ ਜੀ, ਸਹੀ ਗੱਲ ਹੈ ਜੀ।
ਫੁੱਲ ਚੰਗਾ ਟਰੈਕਟਰ ਹੈ ਜੀ, ਡਿੱਕ ਛਿੱਕ ਸਭ ਕੁਝ ਇਹਦਾ ਵੀ ਚੱਲਦਾ ਨਾਲ ਦਾ,
ਇਹਦੇ ਨਾਲ ਹੀ ਜਾਣਾ ਡੈਕ ਵੀ।
ਸਭ ਕੁਝ ਦੇਵਾਂਗੇ। ਫੁੱਲ ਚੰਗੇ ਟਰੈਕਟਰ ਹੈ ਜੀ, ਕੋਈ ਉਹ ਜੀ ਗੱਲ ਨਹੀਂ, ਟਰੈਕਟਰ 'ਚ ਜੰਮੇ ਲਾਂਭਾ ਆਵੇ ਆਪਾਂ ਬੈਠੇ ਆ ਜੀ। ਤੇਰੀ ਸਪੀਡ ਵਾਲਾ ਟੌਪ ਵਾਲਾ ਪਲੱਸ ਵਾਲਾ ਟਰੈਕਟਰ ਹੈ ਜੀ ਇਹ, 15 ਮਾਡਲ ਹੈ ਜੀ, ਸਿਰਫ 5 ਲੱਖ ਰੁਪਏ ਦਾ ਜੀ।
ਠੀਕ ਹੈ ਜੀ। 5 ਲੱਖ ਰੁਪਏ ਦਾ। ਅੱਗੇ ਬਈ ਆ 52 10 ਗੇਅਰ ਪ੍ਰੋ ਆ ਗਿਆ।
ਅੱਗੇ ਆ ਗਿਆ 5210 ਗੇਅਰ ਪ੍ਰੋ ਜੀ, 5210 ਗੇਅਰ ਪ੍ਰੋ 22 ਮਾਡਲ ਹੈ ਜੀ, ਜਮਾ ਨਵਾਂ ਨੁੱਕ ਟਰੈਕਟਰ ਹੈ ਜੀ, ਹੁਣ ਤੁਸੀਂ ਦੇਖ ਹੀ ਰਹੇ ਹੋ, ਪੂਰਾ ਨਵਾਂ ਟਰੈਕਟਰ ਹੈ, ਫੁੱਲ ਨਵਾਂ ਜੀ।
ਠੀਕ ਹੈ ਜੀ। ਦੇਖੋ ਵੀ ਜਮੇ ਨਵਾਂ ਟਰੈਕਟਰ ਆ।
2022 ਦਾ, 22 ਦਾ ਵੀ ਲਾਸਟ ਵਾਲਾ ਪੀਸ ਹੀ ਹੈ ਜੀ।
ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਬਈ 52 10 ਦੀ ਜਿਵੇਂ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਫੁੱਲ ਨਵਾਂ ਜੀ, ਟੌਪ ਵਾਲਾ ਮਾਡਲ ਹੈ ਜੀ,
ਦੇਖੋ ਵੀ ਟੌਪ ਦਾ ਮਾਡਲ ਗੇਅਰ ਪ੍ਰੋ ਤੇ 22 ਮਾਡਲ ਆ।
2022 ਮਾਡਲ ਹੈ ਜੀ, ਸਿਰਫ 7,65,000 ਦਾ ਖੋਸਾ ਜੀ ਇਹ।
7,65,000 ਦੇ ਵਿੱਚ ਬਾਈ ਇਹਦਾ ਦੇ ਦਾਂਗੇ ਆਪਾਂ।
ਹਾਂਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਅੱਗੇ ਆ ਜਾਓ ਜੀ, ਅੱਗੇ ਆ ਜਾਓ 744 ਜੀ।
ਤੇ ਉਸ ਤੋਂ ਅਗਲਾ ਬਾਈ ਸਵਰਾਜ,
744 ਦੀ ਮੰਗ ਰਹਿੰਦੀ ਲੋਕਾਂ ਨੂੰ ਬਹੁਤ, 2013 ਮਾਡਲ ਹੈ ਜੀ ਖੋਸਾ ਸਾਹਿਬ ਇਹ।
ਇਹ ਬਹੁਤ ਮੰਗਦੇ ਆ ਨਾ ਜੀ।
ਹਾਂ, 2013 ਮਾਡਲ ਹੈ, 13 ਦੇ ਟਾਇਰਾਂ 'ਚ, ਤੇਲ ਬ੍ਰੇਕਾਂ ਵਾਲਾ ਜੀ, ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ।
ਤੇਲ ਬ੍ਰੇਕਾਂ ਵਾਲਾ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ, ਕਿਤੋਂ ਖੁੱਲਿਆ ਖੱਲਿਆ ਨਹੀਂ, ਸਭ ਕੁਝ ਚੱਲਦਾ ਜੀ A to Z।
ਠੀਕ ਹੈ ਜੀ।
ਸਿਰਫ 3,65,000 ਦਾ, 3 ਲੱਖ ਦਾ ਲੋਨ ਵੀ ਕਰਾ ਦੂੰਗਾ।
3 ਲੱਖ ਦਾ ਲੋਨ ਵੀ ਕਰਾ ਦੋਗੇ।
ਹਾਂਜੀ, ਅੱਗੇ ਆ ਗਿਆ 750 ਫੇਰ 17 ਮਾਡਲ ਜੀ, 17 ਮਾਡਲ ਹੈ, ਚਾਰੇ ਟਾਇਰ ਨਵੇਂ ਆ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ ਜੀ,
17 ਮਾਡਲ। ਠੀਕ ਹੈ ਜੀ। ਦੇਖੋ ਵੀ ਕੰਡੀਸ਼ਨ ਵੇਖੋ, ਬਿਲਕੁਲ ਨਵਾਂ ਟਰੈਕਟਰ। ਇਹ ਵੀ ਹੈਵੀ ਡਿਊਟੀ ਮਾਈਲੇਜ ਹੈ ਨਾ ਜੀ।
17 ਮਾਡਲ ਹੈ ਜੀ। ਹਾਂ, ਇਹ ਵੀ ਹੈਵੀ ਡਿਊਟੀ ਮਾਡਲ ਜੇ। ਦੂਜਾ ਆ ਗਿਆ ਨਾ ਜੀ ਆਪਣਾ HD ਆ ਗਿਆ ਜੀ, ਇਹ 17 ਦੇ ਲਾਸਟ ਤੱਕ ਹੀ ਆਏ ਆ ਬਸ, ਉਦੋਂ ਗਾਂਹ ਸਿਕੰਦਰ ਆ ਗਏ।
ਠੀਕ ਹੈ ਜੀ, HD।
ਤੇਲ ਦਾ ਖਰਚਾ ਵੀ ਘੱਟ ਹੈ ਇਹਨਾਂ ਦਾ ਜੀ, ਇਹਨੂੰ ਲੋਕ ਥੋੜੇ ਵੱਧ ਪਸੰਦ ਕਰਦੇ ਆ ਜੀ।
ਠੀਕ ਹੈ ਜੀ।
ਕਿਰਾਏ ਭਾੜੇ ਵਾਲੇ ਮੁੰਡੇ ਨਾ ਇਹਨੂੰ ਬਹੁਤ ਪਸੰਦ ਕਰਦੇ, ਟਰੈਕਟਰ ਹੀ ਬਹੁਤ ਵਧੀਆ ਚੱਲਦੇ ਆ ਜੀ ਇਹ।
ਇਹ ਸਰ ਪੰਜਾਬ ਨੰਬਰ ਕਿ ਹਰਿਆਣਾ?
ਨਹੀਂ, ਹਰਿਆਣਾ ਜੀ, ਹਰਿਆਣਾ।
ਇਹ ਹਰਿਆਣਾ ਨੰਬਰ ਹੀ ਸਰ।
ਇਹ 4,90,000 ਦਾ ਖੁਦ ਸਾਹਿਬ। ਹਾਂ, ਟਾਇਰ ਟੂਰ ਨਵੇਂ ਆ ਜੀ, ਦਿਸੀ ਜਾਂਦੇ ਤੁਹਾਨੂੰ, ਬਿਲਕੁਲ ਨਵਾਂ ਟਰੈਕਟਰ ਜੀ,
4,90,000 ਰੁਪਏ ਦਾ ਜੀ। ਦੇਖੋ ਟਾਇਰ ਸਾਹਮਣੇ ਸਾਰਾ ਵੇਖੋ, ਨਵੀਂ ਕੰਡੀਸ਼ਨ ਹੈ ਜੀ। ਬਾਕੀ ਇਹਦੀ ਹਾਂਜੀ ਹਾਂਜੀ, ਬਾਕੀ ਲੋਨ ਦੀ ਸੁਵਿਧਾ ਬਾਈ ਵਾਰੀ ਵਾਰੀ ਦੱਸਣ ਦੀ ਲੋੜ ਹੀ ਨਹੀਂ ਹੈਗੀ, ਲੋਨ ਵੀ ਕਰਾ ਦਾਂਗੇ।
ਕਿਤੋਂ ਰੰਗ ਪੇਂਟ ਨਹੀਂ ਟਰੈਕਟਰ ਜੀ। ਲੋਨ ਦੀ ਸੁਵਿਧਾ ਹੈਗੀ, 4 ਲੱਖ ਦਾ ਲੋਨ ਵੀ ਕਰਾ ਦਾਂਗੇ ਜੀ ਇੱਥੇ।
ਦੇਖੋ
ਬਾਕੀ ਖਰਚਾ ਖੁਰਚਾ ਦੇ ਕੇ ਮੰਨ ਲਓ 1 ਲੱਖ ਤੇ 25,000 ਰੁਪਏ ਦੇਣਾ ਪਊਗਾ। ਉਸ ਹਿਸਾਬ ਨਾਲ ਹੁੰਦਾ ਜੀ ਟਰੈਕਟਰ, ਜਿੱਦਾਂ ਲਾਉਂਗੇ ਲੋਨ ਹਰ ਇੱਕ ਟਰੈਕਟਰ ਤੇ ਹੋ ਜਾਣਾ, ਕੋਈ ਚੱਕਰ ਨਹੀਂ ਆਪਾਂ ਨੂੰ, ਜਿਹੜੇ ਤੇ ਮਰਜ਼ੀ ਕਰਾ ਲਓ।
ਉਹ ਸਹੀ ਹੈ ਜੀ, ਸਹੀ ਗੱਲ ਹੈ ਜੀ।
ਆਪਣੇ ਕੋਲ ਸਾਰੇ ਟਰੈਕਟਰ ਤਕਰੀਬਨ ਲੋਨ ਵਾਲੇ ਹੁੰਦੇ ਆ ਜੀ। ਅੱਗੇ ਆ ਗਿਆ ਜੀ ਜੌਨ ਡੀਅਰ, ਇਹ 5 ਮਾਡਲ ਹੈ ਜੀ, LT model ਵੱਜਦਾ ਜੀ, ਇਹ 5 ਮਾਡਲ ਹੈ ਤੇ ਇਹ ਨੰਬਰ ਬਾਹਰ ਦਾ ਜੀ, ਇਹ ਸਾਨੂੰ ਵਿੱਚ ਕਟਾ ਕੇ ਗਏ ਦੋਸਤ ਸਾਡੇ।
ਤੇ ਉਸ ਤੋਂ ਅਗਲਾ ਆ ਗਈ 5 ਮਾਡਲ ਦਾ। ਠੀਕ ਹੈ ਠੀਕ ਹੈ ਠੀਕ ਹੈ
ਇਹਦਾ ਸੀਜੇ ਆਪਣਾ ਛੱਤੀਸਗੜ੍ਹ ਦਾ ਨੰਬਰ ਹੈ, ਚਿੱਪ ਵਾਲੀ ਕਾਪੀ ਬੰਦੇ ਨੇ, ਆਇਡੈਂਟੀ ਪ੍ਰੂਫ ਸਾਰਾ ਕੁਝ ਆਪਣੇ ਕੋਲੇ ਕਾਗਜ਼ ਹੈਗੇ।
ਠੀਕ ਹੈ ਜੀ,
ਇੰਜਨ ਗੇਅਰ ਦਾ ਵਧੀਆ 3 ਸਪੀਡ ਵਾਲਾ 5310 ਹੈ ਜੀ ਇਹ।
ਠੀਕ ਹੈ ਸਰ।
ਇਹ ਟਰੈਕਟਰ ਸਿਰਫ ਸਸਤਾ ਜਿਹਾ ਜੀ, ਸਿਰਫ 3 ਲੱਖ ਰੁਪਏ ਦੇ ਦਾਂਗੇ ਆਪਾਂ।
3 ਲੱਖ ਰੁਪਏ ਦਾ ਦੇ ਦੋਗੇ।
ਇੰਜਨ ਗੇਅਰ ਦਾ ਵਧੀਆ ਓਕੇ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ 52 4, 52 4 2011 ਮਾਡਲ ਹੈ ਜੀ।
52, ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਨਾ ਜੀ।
ਹਾਂ, 2011 ਮਾਡਲ ਹੈ ਜੀ, ਵਧੀਆ ਟਰੈਕਟਰ, ਸਾਫ ਸੁਥਰਾ ਜੀ।
ਦੇਖੋ ਵੀ ਡਬਲ ਡਿਸਟ੍ਰੀਬਿਊਟਰ ਆ।
ਨਹੀਂ, ਡਬਲ ਨਹੀਂ ਹੈ, ਡਿਸਟ੍ਰੀਬਿਊਟਰ ਤਾਂ ਸਿੰਗਲ ਹੀ ਹੈ ਜੀ, ਉਹ ਪੀਟੀਓ ਡਬਲ ਹੈ ਜੀ।
ਅੱਛਾ ਅੱਛਾ, ਪੀਟੀਓ ਡਬਲ ਆ ਗਈ ਇਹਦੀ।
ਹਾਂ, ਪੀਟੀਓ ਡਬਲ ਹੈ ਜੀ, ਟਰੈਕਟਰ ਵਧੀਆ ਪੂਰਾ ਜੈਨੂਅਨ ਹੈ, ਸਾਫ ਸੁਥਰਾ ਜੀ।
ਅਪੋਲੋ ਦੇ ਟਾਇਰ ਆ ਇਹਦੇ 14 9 28 ਦੇ ਟਾਇਰ ਵੇਖੋ, ਜਮਾ ਮਗਰਲੇ ਨਵੇਂ ਆ ਜੀ।
ਹਾਂ, ਨਵੇਂ ਟਾਇਰ ਹੈ ਜੀ, ਨਵੇਂ ਵਰਗੇ ਟਾਇਰ ਹੈ। ਹਾਂਜੀ,
ਕੰਡੀਸ਼ਨ ਦੇਖੋ ਇਹਦੀ ਮਗਰੋਂ ਵੀ।
ਪੂਰਾ ਵਧੀਆ ਟਰੈਕਟਰ ਹੈ ਜੀ, ਉਹ ਜੀ ਗੱਲ ਹੀ ਨਹੀਂ ਜੀ।
ਇਹ ਹਰਿਆਣਾ ਨੰਬਰ ਬਾਈ, ਹਰਿਆਣਾ ਨੰਬਰ ਜੀ।
ਨਹੀਂ, ਇਹ ਵੀ ਹਾਂ ਹਰਿਆਣਾ ਜੀ, ਹਰਿਆਣਾ ਐਨਓਸੀ ਮਿਲ ਜੂਗੀ ਜੀ। ਉਹਦਾ ਨੰਬਰ ਦਾ ਤਾਂ 10,000 ਜੇ ਪੰਜਾਬ ਨੰਬਰ ਵੀ ਲੈਂਦਾ ਨਾ ਹੁਣ ਕਸਟਮਰ ਹੋਸੇ, ਪੰਜਾਬ ਨੰਬਰ ਤੇ ਸੌ ਦੀ ਵੱਧ ਪੈਸੇ ਲੱਗਦੇ ਨਾ ਕਰਾਉਣ ਤੇ, ਕਿਉਂ ਬੀਮਾ ਅਗਲੇ ਨੂੰ ਕਰਾਉਣਾ ਪੈਂਦਾ।
ਠੀਕ ਹੈ ਜੀ, ਬੀਮਾ ਅਗਲੇ ਨੂੰ ਕਰਾਉਣਾ ਪੈਣਾ
ਪਹਿਲਾਂ 8,500 ਦਾ ਬੀਮਾ ਕਰਾਉਣਾ ਪਊਗਾ, 8.5 ਦਾ ਬੀਮਾ ਕਰਾ ਕੇ ਫੇਰ ਉਹ ਨਾ ਹੋਊਗਾ, ਬਾਕੀ 14-15 ਹਜ਼ਾਰ ਲੱਗ ਜਾਂਦਾ।
ਤੇ
ਆਪਣੇ ਟਰੈਕਟਰ ਤੇ 10,000 ਲੱਗਦਾ ਅਗਲੇ ਦਾ।
10,000 ਲੱਗਦਾ ਜੀ। ਤੇ ਪਲੱਸ ਇਹਦੀ ਕੀ ਡਿਮਾਂਡ ਆ ਜੀ?
ਹਾਂ, ਇਹਦੀ 4 ਲੱਖ ਤੇ 10,000 ਦੀ।
4,10,000 ਰੁਪਏ ਜੀ।
ਹਾਂਜੀ, ਅੰਦਰ ਆ ਜਾਓ, ਅੰਦਰ ਚੱਲਦੇ ਹੁਣ ਆਪਾਂ।
ਲਓ ਵੀ ਬਾਈਆਂ ਦਾ ਪਹਿਲਾਂ ਅੰਦਰ ਦਿਖਾਓ, ਕਿਉਂਕਿ ਬਾਈ ਆਪਣਾ ਸਾਰਾ ਰੇਟ ਘਰ ਹੀ ਰੱਖਦਾ। ਬਾਈ ਕਹਿੰਦਾ ਮੰਡੀ ਤਾਂ ਆਪਾਂ ਕਦੇ ਗਏ ਨਹੀਂ।
ਮੰਡੀ ਪਹਿਲਾਂ ਜਾਂਦੇ ਸੀ ਖੋਸਾ ਸਾਹਿਬ, ਹੁਣ ਆਪਾਂ ਛੱਡਤੀ ਮੰਡੀ।
ਠੀਕ ਹੈ ਜੀ,
ਹੁਣ ਤਾਂ ਸਾਨੂੰ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਆ ਯਾਰ 2 ਸਾਲ ਹੋ ਗਏ ਹੋਣੇ ਨਹੀਂ ਗਏ ਜੀ।
2-3 ਸਾਲ ਹੋ ਗਏ ਜੀ।
ਅੱਗੇ ਆ ਗਿਆ ਜੀ 275,
275 DI।
2000 model ਹੈ ਜੀ, 2000 ਮਾਡਲ ਹੈ ਜੀ, ਪੂਰਾ ਵਧੀਆ ਸਾਰਾ ਜੈਨੂਅਨ ਟਰੈਕਟਰ ਹੈ ਜੀ।
ਠੀਕ ਹੈ ਜੀ,
ਹਜੇ ਤੱਕ ਨਾ ਖੁੱਸੇ ਦਾ ਆਹ ਰੇਡੀਏਟਰ ਦਾ ਢੱਕਣ ਵੀ ਨਾਲ ਦਾ, ਤੂੰ ਅਗਲਾ ਕਹੂਗਾ ਐਵੇਂ ਸਿਫਤਾਂ ਕਰੀ ਜਾਂਦਾ ਬੈਠਾ।
ਕਿਆ ਬਾਤ। ਲਓ ਵੀ ਦੇਖੋ, ਸਹੀ ਗੱਲ ਨਾਲ ਦਾ ਜੀ
ਇਹ ਤੇ ਵੀ ਰੰਗ ਉਹਨਾਂ ਪਿਆ। ਤੇ ਹਾ ਵੇਟ ਵੂਟ ਵਿਖਾ ਦੀ ਥੱਲੇ ਵਾਲੇ ਸਾਰੇ ਵਿਚਲੇ ਵੇਟ ਨਹੀਂ, ਅਗਲਾ ਲਾਹ ਕੇ ਖਾ ਜਾਂਦੇ ਲੋਕ।
ਰੰਗ ਸਹੀ ਗੱਲ ਹੈ, ਅਗਲਾ ਤਾਂ ਲਾਹ ਲਓ ਜਿਹੜੇ ਲੈਂਦੇ ਆ।
ਹਾਂ, ਇੱਕ ਨੰਬਰ ਟਰੈਕਟਰ ਹੈ ਜੀ, ਸਾਰਾ ਜੈਨੂਅਨ ਟਰੈਕਟਰ ਹੈ ਰੀਜਨਲ।
ਸਰ ਕੀ ਡਿਮਾਂਡ ਹੈ ਇਹਦੀ?
ਇਹ 2 ਲੱਖ ਰੁਪਏ ਦਾ ਕੁਛ।
2 ਲੱਖ ਰੁਪਏ।
ਹਾਂ, ਥੱਲੇ ਵਾਲੇ ਵੇਟ ਵੀ ਇੱਧਰ, ਥੱਲੇ ਵੀ 2 ਵੇਟ ਲੱਗੇ ਆ ਤੇ ਵਿੱਚ ਵੀ 4 ਵੇਟ ਲੱਗੇ ਆ, ਸਾਰਾ ਸਮਾਨ ਨਾਲ ਮਿਲੂਗਾ ਜੀ।
ਠੀਕ ਹੈ ਜੀ, ਵਿੱਚ ਹੈ ਚੱਲ। ਦੇਖੋ ਵੀ ਕੰਡੀਸ਼ਨ ਮਗਰੋਂ ਹੀ ਦਿਖਾ ਦਿੰਦੇ ਆਪਾਂ ਘੁੰਮ ਕੇ।
ਇਹ ਦੁਬਾਰਾ ਰੇਟ ਦੱਸੋ ਸਰ ਇਹਦੇ ਮਾੜਾ ਜਿਹਾ।
ਇਹਦਾ 2 ਲੱਖ ਰੁਪਈਆ ਖੋਸਾ ਸਾਹਿਬ, 2000 ਮਾਡਲ।
2 ਲੱਖ।
ਅੱਗੇ ਆ ਗਈ 750 17 ਮਾਡਲ। ਇਹ ਵੀ 17 ਮਾਡਲ ਹੈ ਜੀ, HDM top ਵਾਲਾ ਮਾਡਲ, ਪਾਵਰ ਪਲੱਸ, ਇਹ 58 HP ਚ ਆ ਕੇ ਖੋਸੇ।
17 ਮਾਡਲ ਜੀ। 58 SP।
ਜਿਹੜੇ 16 ਇੰਚ ਟਾਇਰਾਂ 'ਚ 58 HP ਚ ਆਉਂਦੇ ਆ।
ਠੀਕ ਹੈ ਜੀ।
16 ਇੰਚ ਟਾਇਰਾਂ 'ਚ ਵੇਟ ਵੂਟ ਵੀ ਲੱਗੇ ਰਿਮਾਂ ਨੂੰ ਇਹਦੇ।
ਕਿਆ ਬਾਤ ਹੀ ਹੈ ਬਈ ਇਹਦਾ ਨਾ।
ਚੈੱਕ ਕਰ ਲਓ, ਪੂਰਾ ਚੰਗਾ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ।
ਇਹਦਾ ਇੱਕ ਹਿਸਾਬ ਦਾ 60 ਹੀ ਕਹਿ ਸਕਦੇ ਹਾਂ ਬਈ।
ਹਾਂ, ਇਹ 60 ਦੇ ਕੰਮ ਕਰਦਾ, ਤੇਲ ਦਾ ਖਰਚਾ ਘੱਟ ਹੈ ਜੀ ਉਹਦੇ ਨਾਲ।
ਸਹੀ ਗੱਲ ਹੈ।
ਲੋਕ ਬਹੁਤ ਲੈਂਦੇ ਆ ਸਾਡੇ, ਅਸੀਂ ਬਹੁਤ ਟਰੈਕਟਰ ਐਤਕੀ ਇਹ ਵੇਚੇ ਆ।
ਠੀਕ ਹੈ ਸਰ।
ਹਾਂਜੀ, ਇਹ ਖੋਸਾ ਜੀ ਮਿਲ ਜੂਗਾ 4,75,000 ਦਾ।
ਇਹਦੀ ਕੀ ਸਰ ਡਿਮਾਂਡ ਆਪਣੀ?
ਲੈਣ ਦੇਣ ਵਾਲੇ ਰੇਟ ਹੀ ਆ, ਕੋਈ ਫਾਲਤੂ ਰੇਟ ਨਹੀਂ ਗੇ ਜੀ।
4,75,000। ਠੀਕ ਹੈ ਜੀ।
ਆਹ ਵੇਚ ਚੁੱਕੇ ਆਪਣਾ, ਇਹਦਾ ਲੋਨ ਹੋਈ ਜਾਂਦਾ ਬੰਦਿਆਂ ਦਾ।
ਠੀਕ।
ਇਹ ਪ੍ਰੀਤ ਹੈਗਾ ਖੋਸਾ ਸਾਹਿਬ 2021 ਮਾਡਲ, 6049, ਨਾਲ ਦੇ ਟਾਇਰ ਟੂਰ ਆ, ਵਧੀਆ ਟਰੈਕਟਰ ਆ, ਪੂਰਾ ਸਾਫ ਸੁਥਰਾ, ਕਿਤੋਂ ਜੈਨੂਅਨ ਸਾਰਾ ਟਰੈਕਟਰ ਆ, ਰੰਗ ਪੇਂਟ ਤੋਂ ਬਚਿਆ ਹੋਇਆ ਪੂਰਾ।
60 49। ਦੇਖੋ ਵੀ ਟਰੈਕਟਰ ਇੱਧਰ ਘੁੰਮ ਕੇ ਦਿਖਾਈਏ ਮਗਰਲੇ ਪਾਸੋਂ। ਇਹ ਵੀ ਕਿੱਥੋਂ ਦਾ ਨੰਬਰ ਹੈ?
ਇਹ ਰਾਜਸਥਾਨ ਨੰਬਰ RJ 13 Ganga Nagar ਦਾ।
ਠੀਕ ਹੈ ਜੀ।
NOC ਦੇਣਗੇ ਆਪਣੇ ਤੋਂ ਬੰਦੇ, 850 ਲੈ ਗਏ ਉਹ, ਆਪਾਂ ਨੂੰ ਵਿੱਚ ਦੇ ਗਏ ਬਾਈ।
ਠੀਕ ਹੈ ਜੀ।
ਹੁਣ ਇਹਦੀ ਡਿਮਾਂਡ ਹੈਗੀ ਖੁਸ਼ ਸਿਰਫ 4.25 ਲੱਖ ਰੁਪਈਆ ਤੇ 3.5 ਦਾ ਲੋਨ ਵੀ ਹੋ ਜਾਊਗਾ ਇੱਥੇ।
ਕੀ ਡਿਮਾਂਡ ਆ ਸਰ ਇਹਦੀ? ਠੀਕ ਹੈ ਜੀ। 3.5 ਦਾ ਲੋਨ ਵੀ ਹੋ ਜਾਊਗਾ।
ਹਾਂ, ਅੱਗੇ ਆ ਗਿਆ 2023 ਮਾਡਲ ਆ ਇਹ ਪ੍ਰੀਤ, ਇਹਦਾ ਗਿੱਦੜਬਾਹੇ ਦਾ ਨੰਬਰ ਹੀ ਆ।
ਦੇਖੋ ਵੀ। ਠੀਕ ਹੈ ਜੀ।
ਇਹ ਜਮਾਂ ਨਵਾਂ 400 ਘੰਟਾ ਚੱਲਿਆ। ਸਾਈਡ ਗੇਅਰ ਵਾਲਾ 3 ਸਪੀਡ ਆ, ਜਿਵੇਂ ਸਵਰਾਜ ਦਾ ਗੇਅਰ ਨਹੀਂ ਆਇਆ ਹੁਣ 3 ਸਪੀਡ, ਉਹ ਗੇਅਰ ਹੀ ਇਹਦੇ ਵਿੱਚ ਸਾਰਾ ਸੇਮ ਹੀ ਉਵੇਂ ਕਰਤਾ ਸਵਰਾਜ ਦੇ ਗੇਅਰ ਵਾਲਾ ਹੀ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਤਿੰਨ ਸਪੀਡਾਂ ਦੇ ਵਿੱਚ ਹੈ ਇਹ। 16 ਦੇ ਟਾਇਰਾਂ ਦੇ ਵਿੱਚ ਜਮਾਂ ਨਵਾਂ ਟਰੈਕਟਰ, ਟੌਪ ਦਾ ਮਾਡਲ ਹੈ ਜੀ ਵੇਖੋ।
ਟਾਪ ਵਾਲਾ ਮਾਡਲ ਹੈ ਜੀ 3 ਸਪੀਡ ਦੇ ਵਿੱਚ।
ਤੇ ਇਹ ਵੀ ਮੈਨੂੰ ਲੱਗਦਾ ਵੀ ਤੁਹਾਨੂੰ ਕਟਾ ਕੇ ਜੌਂਡੀਅਰ ਲੈ ਗਏ ਸੀਗੇ।
ਹਾਂ, ਇਹ ਕਟਾ ਕੇ ਬੰਦੇ ਜੌਂਡੀਅਰ ਲੈ ਕੇ ਆਏ ਜੀ, ਗਿੱਦੜਬਾਹੇ ਦੇ ਬੰਦੇ ਲੈ ਗਏ।
ਠੀਕ ਹੈ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 5,35,000 ਦੀ।
5 ਲੱਖ, ਬਹੁਤ ਹੀ ਛੋਟਾ ਜਿਹਾ ਰੇਟ ਆ ਬਈ ਟਰੈਕਟਰ ਦਾ।
ਹਾਂ, ਇਹ ਵਿਕ ਗਿਆ ਜੀ।
ਠੀਕ ਹੈ ਜੀ।
ਅੱਗੇ ਆ ਜਾਓ ਜੀ ਇੱਧਰ 265 ਮਹਿੰਦਰੇ ਦੇ 265, ਇਹ 2019 ਮਾਡਲ ਹੈ ਜੀ।
19 ਜੀ।
19 ਮਾਡਲ ਹੈ, ਵਧੀਆ ਟਰੈਕਟਰ ਹੈ, ਪਾਵਰ ਸਟੀਅਰਿੰਗ ਵਾਲਾ ਜੀ ਇਹ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕਾਂ ਵਾਲਾ ਖੋਸਾ ਸਾਹਿਬ।
ਪਾਵਰ ਸਟੀਅਰਿੰਗ ਤੇ ਬ੍ਰੇਕ ਪਈ ਹੋਈ ਇਹਦੇ ਤੇ ਪਲੱਸ ਟਾਇਰ ਵੇਖੋ ਬਿਲਕੁਲ ਨਵੇਂ ਪਏ ਇਹਦੇ।
ਹਾਂ, ਟਾਇਰ ਟੂਰ ਉਵੇਂ ਹੀ ਪਏ ਜੀ, ਸਾਰੇ ਨਾਲ ਦੇ ਹੈ ਜੀ ਇਹਦਾ, ਬਿਲਕੁਲ ਉਵੇਂ ਓਕੇ ਟਰੈਕਟਰ ਹੈ ਯਾਰ ਸਾਰਾ ਕੁਝ।
ਉਹ ਮਿੱਟੀ ਵਗੈਰਾ। ਕੀ ਡਿਮਾਂਡ ਆ ਸਰ ਇਹਦੀ?
ਇਹਦੀ ਡਿਮਾਂਡ ਹੈਗੀ 3,65,000 ਤੇ 3.25 ਦਾ ਲੋਨ ਵੀ ਕਰਾ ਦੂੰਗਾ ਇੱਥੇ।
3.25 ਦਾ ਲੋਨ ਕਰਾ ਦੋਗੇ।
ਹਾਂ, ਤੇਲ ਬ੍ਰੇਕਾਂ 'ਚ ਪਾਵਰ ਸਟੀਅਰਿੰਗ ਹੈ, ਇਹ 2019 ਮਾਡਲ ਹੈ, ਮੁਕਤਸਰ ਨੰਬਰ ਹੀ ਇਹਦਾ ਪੰਜਾਬ ਦਾ।
ਮੁਕਤਸਰ ਨੰਬਰ ਹੈ ਜੀ।
ਹਾਂਜੀ, ਅੱਗੇ ਆ ਜਾਓ ਅਰਜਨ 605।
ਦੇਖੋ ਵੀ ਜਹਾਜ਼ ਵਰਗਾ ਟਰੈਕਟਰ ਆ।
ਅਰਜਨ 605 ਇਹ 2014 ਮਾਡਲ ਹੈ ਖੋਸਾ ਸਾਹਿਬ, ਪੂਰਾ ਵਧੀਆ ਟਰੈਕਟਰ ਹੈ ਜੀ, ਟਾਇਰ ਚਾਰੇ ਨਵੇਂ ਆ, ਤਗੜੀ ਫਾਈਬਰ ਦੀ ਲੱਗੀ, ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਆ ਜੀ। ਕਿਆ ਬਾਤ ਆ ਬਈ।
ਇੰਜਨ ਗੇਅਰ ਦਾ ਵਾਹ ਕੇ ਲੈ ਜਾਣੀ, ਖੁਰਖੁਰ ਦੀ ਕਰਦੇ ਅਰਜਨ, ਉਹ ਨਹੀਂ, ਟਰੈਕਟਰ ਇੱਕ ਨੰਬਰ ਹੈ ਜੀ ਪੂਰਾ।
ਠੀਕ ਹੈ ਜੀ।
ਹਾਂ, ਗਾਰੰਟੀ ਸ਼ੁਦਾ ਟਰੈਕਟਰ ਹੈ ਜੀ, 2014 ਮਾਡਲ ਹੈ ਖੋਸਾ ਸਾਹਿਬ, ਨਵੇਂ ਹੈ ਜੀ।
ਟਾਇਰ ਬਿਲਕੁਲ ਨਵੇਂ ਪਏ ਆ ਜੀ।
ਹਾਂ, ਪੋਲੋ ਹੀ ਟਾਇਰ ਹੈ ਜੀ, ਪੂਰਾ ਨਵਾਂ ਟਰੈਕਟਰ ਵੀ ਇੱਕ ਨੰਬਰ ਹੈ ਜੀ, ਪੂਰਾ ਸਾਰਾ ਜੈਨੂਅਨ ਟਰੈਕਟਰ ਹੈ ਜੀ।
ਕੀ ਡਿਮਾਂਡ ਕਰਦੇ ਸਰ ਇਹਦੀ?
ਇਹਦੀ 4.5 ਲੱਖ ਰੁਪਏ ਦਾ ਜੀ, 3.5 ਦਾ ਲੋਨ ਵੀ ਹੋ ਜਾਊਗਾ ਇੱਥੇ।
4.5 ਲੱਖ। ਠੀਕ ਆ ਸਰ।
ਹਾਂਜੀ, ਉਧਰ ਦਿਖਾਉਣੇ ਆ।